ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਪੁਲਿਸ ਵੱਲੋਂ ਲਗਾਤਾਰ ਹੀ ਨਾਕੇ ਬੰਨਿਆਂ ਕਰਕੇ ਤੇ ਛਾਪੇਮਾਰੀਆਂ ਕਰਕੇ ਵੱਧ ਰਹੇ ਨਸ਼ੇ ਨੂੰ ਰੋਕਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਲਗਾਤਾਰ ਹੀ ਨਸ਼ੇ ਦੀਆਂ ਖੇਪਾਂ ਵੀ ਪੁਲਿਸ ਵੱਲੋਂ ਬਰਾਮਦ ਕੀਤੀਆਂ ਜਾ ਰਹੀਆਂ ਹਨ। ਅੰਮ੍ਰਿਤਸਰ ਥਾਣਾ ਵੇਰਕਾ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਪੁਲਿਸ ਇੱਕ ਨੌਜਵਾਨ ਨੂੰ ਤਿੰਨ ਕਿਲੋ ਇੱਕ ਸੌ ਵੀਹ ਗ੍ਰਾਮ ਅਫੀਮ ਸਮੇਤ ਗ੍ਰਿਫਤਾਰ ਕੀਤਾ ਤੇ ਉਸ ਕੋਲੋਂ ਇੱਕੀ ਹਜ਼ਾਰ ਤਿੰਨ ਸੌ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ A D C P Shri Navjot Sandhu, A D C P three ਤੇ ਸ਼੍ਰੀ ਕਮਲਜੀਤ ਸਿੰਘ ਏ ਸੀ ਪੀ ਹੈੱਡਕੁਆਟਰ ਤੇ ਥਾਣਾ ਵੇਰਕਾ ਦੇ ਐਸ ਐਚ ਓ ਅਮਨਜੋਤ ਕੌਰ, ਇਹਨਾਂ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ 'ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ, ਵਾਸੀ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ, ਇਹਨੂੰ ਕਾਬੂ ਕੀਤਾ। ਇਹਨੂੰ ਕਾਬੂ ਕਰਕੇ ਇਹਦੇ ਪਾਸੋਂ ਤਿੰਨ ਕਿਲੋ ਇੱਕ ਸੌ ਵੀਹ ਗ੍ਰਾਮ ਅਫੀਮ, ਇੱਕੀ ਹਜ਼ਾਰ ਤਿੰਨ ਸੌ ਰੁਪਏ ਡਰੱਗ ਮਨੀ ਅਤੇ ਜਿਹੜੀ ਐਕਟਿਵਾ 'ਤੇ ਇਹ ਸਵਾਰ ਹੋ ਕੇ ਆ ਰਿਹਾ ਸੀ, ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ। ਕਾਬੂ ਕਰਕੇ ਇਹ ਅਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਆ ਜਿਹੜੀ ਬਣਦੀ ਕਾਰਵਾਈ ਕੀਤੀ ਆ। ਇਹ ਤੋਂ ਇਹ ਪਤਾ ਲੱਗਿਆ ਵੀ ਇਹ ਲੋਕਡਾਊਨ ਦੇ ਕੰਮ ਤੋਂ, ਲੋਕਡਾਊਨ ਜਦੋਂ ਲੱਗਿਆ ਸੀ ਉਹ ਤੋਂ ਬਾਅਦ ਆਪਣਾ ਕੋਈ ਜ਼ਿਆਦਾ ਇਹਦਾ ਜਿਹੜਾ ਕੰਮਕਾਰ, ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ, ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ 'ਤੇ ਵੰਡਣ ਦਾ ਕੰਮ ਕਰਦਾ ਸੀ। ਉਸ ਕੰਮ ਦੇ ਵਿੱਚ ਕੁਛ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲੁਕ ਕਰਕੇ ਯੂਪੀ ਤੋਂ ਇਹ ਅਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ। ਯੂਪੀ ਜ਼ਿਲ੍ਹਾ ਬਰੇਲੀ ਤੋਂ ਲਿਆ ਕੇ ਇਹ ਅੰਮ੍ਰਿਤਸਰ ਅਤੇ ਅੰਮ੍ਰਿਤਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ, ਜਿਸ ਨੂੰ ਹੁਣ ਰੰਗੇ ਹੱਥੀਂ ਫੜਿਆ। ਇਹ 'ਤੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਦੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾ ਰਹੀ ਆ।
ਪਹਿਲਾਂ ਸਰ ਇਹਦੇ ਕੋਲ ਅਹ, ਕਿੰਨੀ ਕੁ ਅਫੀਮ ਜਿਹੜੀ ਇਹ ਵੇ- ਵੇਚ ਚੁੱਕਾ ਹੈ ਜਾਂ ਲਿਆ ਚੁੱਕਾ ਉੱਥੋਂ?
ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇੰਟਰੋਗੇਸ਼ਨ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਹਾਂ, ਪਰੰਤੂ ਔਨ ਰਿਕਾਰਡ ਆ ਜਿਹੜਾ ਇਹ 'ਤੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਅਤੇ ਇਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਾਂਗੇ ਵੀ ਇਹਨੇ ਇਹ ਤੋਂ ਪਹਿਲਾਂ ਕਿੰਨੇ ਵਾਰ ਕੀ ਕੀ ਕੰਮ ਕੀਤਾ।
ਸਰ, ਇਕੱਲਾ ਜਾਂ ਹੋਰ ਵੀ ਕੋਈ ਗੈਂਗ ਗੈਂਗ ਮੈਂਬਰ ਹੈ?
ਇਹ ਇਕੱਲਾ ਹੀ ਹੈ, ਇਕੱਲਾ ਹੀ ਆ।
ਜਿਸ ਤਰ੍ਹਾਂ ਤੁਸੀਂ ਇਹਦੇ ਫਾਦਰ ਸਾਹਿਬ ਦਾ ਹਵਾਲਾ ਦਿੱਤਾ, ਉਹ ਵੀ ਨਾਲ ਸੀ ਇਸ ਕੰਮ 'ਚ ਕਿ ਨਹੀਂ?
ਨਹੀਂ, ਇਹਦੇ ਫਾਦਰ ਉਹ ਭੁਜੀਆ ਬਣਾਉਣ ਦਾ ਕੰਮ ਉਹਦਾ ਆਪਦਾ ਕੰਮ ਆ। ਇਹ ਉਦੋਂ ਪੈ ਪੈਕਟ ਬਣਾ ਕੇ ਦੁਕਾਨਾਂ 'ਤੇ ਵੇਚਣ ਦਾ ਕੰਮ ਕਰਦਾ ਸੀਗਾ।
ਤੇ ਉਸ ਆੜ ਦੇ ਉਹ ਉਸ ਤੋਂ ਬਾਅਦ ਹੀ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਆ, ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ ਇਹਨੇ ਸ਼ੁਰੂ।
ਢਿੱਲੋਂ ਸਾਹਿਬ, ਜਿਹੜਾ ਸੀ ਆਪਣਾ ਛਲੀਆਂ ਵੇਚਣ ਵਾਲਾ ਫੜਿਆ ਸੀ ਇੱਕ ਕਿਲੋ ਸੱਤ ਸੌ ਗ੍ਰਾਮ, ਉਹਦਾ ਲਿੰਕ ਨਹੀਂ ਕੋਈ?
ਨਹੀਂ, ਉਹਦੇ ਨਾਲ ਕੋਈ ਲਿੰਕ ਨਹੀਂ।
ਸਰ, ਇਹਦੇ ਲਿੰਕ ਕਿਸ ਤਰ੍ਹਾਂ ਬਣੇ ਉਹਦੇ ਨਾਲ ਜਿਹਦੇ ਕੋਲੋਂ ਇਹ ਯੂਪੀ ਤੋਂ ਲੈ ਕੇ ਆਉਂਦੇ?
ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਇਹਦੀ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਹਾਂ। ਉਹਦੀ ਜੋ ਵੀ ਫੋਰੈਂਸਿਕ ਰਿਪੋਰਟ ਆਏਗੀ, ਜੋ ਇਹਦੀ ਟੈਕਨੀਕਲ ਰਿਪੋਰਟ ਦੇ ਆਧਾਰ 'ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਐਸਟੈਬਲਿਸ਼ ਹੋਣਗੇ।
ਲੈ ਕੇ।
ਅੰਮ੍ਰਿਤਸਰ ਦੇ ਵੇਰਕਾ ਪੁਲ ਦੇ ਥੱਲੇ ਕੰਮ ਕਰਨ ਵਾਲੇ ਲੋਕਾਂ ਨੇ ਅੱਜ ਪ੍ਰਦਰਸ਼ਨ ਕੀਤਾ। ਇਸ ਮੌਕੇ ਲੋਕਾਂ ਦਾ ਕਹਿਣਾ ਹੈ ਕਿ ਵੇਰਕਾ ਪੁਲ ਦੇ ਥੱਲੇ ਕਈ ਸਾਲਾਂ ਤੋਂ ਕੰਮ ਕਰ ਰਹੇ ਹਨ ਤੇ ਮਿਹਨਤ ਵੀ ਕਰ ਰਹੇ ਹਨ। ਜਦੋਂ ਪੁਲ ਬਣ ਰਿਹਾ ਸੀ, ਉਦੋਂ ਉਹਨਾਂ ਦਾ ਕੰਮ ਠੱਪ ਹੋ ਗਿਆ ਸੀ, ਲੇਕਿਨ ਹੁਣ ਪੁਲ ਬਣਿਆ ਤਾਂ ਉਹਨਾਂ ਦਾ ਕੰਮ ਚੱਲ ਪਿਆ। ਕਾਰਪੋਰੇਸ਼ਨ ਵਾਲੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹਨ ਤੇ ਕੁਝ ਲੋਕ ਉੱਥੇ ਆਪਣੀਆਂ ਗੱਡੀਆਂ ਲਗਾ ਦਿੰਦੇ ਹਨ, ਜਿਸ ਵਜ੍ਹਾ ਨਾਲ ਉਹਨਾਂ ਦਾ ਕੰਮ ਤੇ ਵੀ ਬਹੁਤ ਅਸਰ ਪੈਂਦਾ ਹੈ।
ਮੇਰਾ ਟਾਇਰਾਂ ਦਾ ਕੰਮ ਜੀ।
ਕਿੰਨੇ ਸਾਲਾਂ ਤੋਂ ਕਰਦੇ?
ਇੱਥੇ ਸਾਨੂੰ ਵੀਹ ਸਾਲ ਹੋ ਗਏ ਜੀ।
ਵੀਹ ਸਾਲ।
ਪੁਲ ਦੇ ਥੱਲੇ ਦਸ ਸਾਲ ਹੋ ਗਏ।
ਅੱਛਾ, ਪੁਲ ਦੇ ਥੱਲੇ।
ਹਾਂਜੀ।
ਸਿਰਫ ਇਹੀ ਬੰਦਾ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ?
ਐਸੀ ਇਹੀ ਬੰਦਾ ਆ।
ਇਹਨੂੰ ਕਿਉਂ ਪਰੇਸ਼ਾਨੀ ਹੁੰਦੀ ਜੀ ਤੁਹਾਡੇ ਨਾਲ?
ਸਿਰਫ ਗੱਡੀਆਂ ਨਹੀਂ ਲੱਗਦੀਆਂ ਇਹਦੀਆਂ।
ਅੱਛਾ, ਇਹਦੀ ਆਪ ਦੀਆਂ ਗੱਡੀਆਂ ਕਰਕੇ।
ਪਹਿਲੋਂ ਮੇਰਾ ਸਮਾਨ ਉੱਥੇ ਪਿਆ ਹੁੰਦਾ ਸੀ ਜਿੱਥੇ ਟਰਾਲੀ ਲੱਗੀ ਆ।
ਹਾਂਜੀ।
ਫਿਰ ਕਹਿੰਦਾ ਮੈਂ ਗੱਡੀਆਂ ਲਾਣੀਆਂ, ਮੇਰੇ ਨਾਲ ਲੜ ਪਿਆ। ਮੈਂ ਚੱਕ ਕੇ ਸਮਾਨ ਇੱਧਰ ਲੈ ਆਂਦਾ।
ਮੰਨ ਲਓ ਉਹਦੀਆਂ ਆਪਣੀਆਂ ਗੱਡੀਆਂ ਨਹੀਂ ਲੱਗਦੀਆਂ, ਤਾਂ ਕਰਕੇ ਤੁਹਾਡੇ ਨਾਲ ਤੰਗ ਪਰੇਸ਼ਾਨ ਕਰਦਾ ਜੀ।
ਹਾਂਜੀ ਹਾਂਜੀ, ਆਪਣੀਆਂ ਗੱਡੀਆਂ ਨੀ ਲੱਗਦੀਆਂ।
ਹੁਣ ਕੀ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੰਗ ਇਹੋ ਕਰਦੇ ਆ ਕਿ ਸਾਡੇ ਘਰ ਚਲਾਈ ਜਾਵੇ, ਅਸੀਂ ਘਰ ਬਹਿ ਜਾਂਦੇ ਹਾਂ। ਘਰ ਬਹਿ ਇਹਨਾਂ ਨੂੰ ਕਹ ਸਾਰਿਆਂ ਦੇ ਘਰਾਂ 'ਚ ਆਟਾ ਪਾ ਦੇ, ਰਾਸ਼ਨ ਚਲਾਈ ਜਾਵੇ, ਦਵਾਈ ਦਾ ਖਰਚਾ।
ਤੁਸੀਂ ਕਾਹਦਾ ਕੰਮ ਕਰਦੇ ਹੋ ਜੀ?
ਟਾਇਰਾਂ ਦਾ ਕੰਮ ਜੇ।
ਨਾਮ ਅਮਰਦੀਪ ਸਿੰਘ ਜੀ।
ਹਾਂਜੀ, ਕਿੱਥੋਂ ਕੀ ਕੀ ਮਾਮਲਾ, ਕਿੱਥੇ ਜਗ੍ਹਾ ਤੇ?
ਮੈਂ ਕਰਦਾ ਜੀ ਲੱਕੜ ਦਾ ਕੰਮ।
ਹਾਂਜੀ, ਕਿਹੜੀ ਜਗ੍ਹਾ ਤੇ?
ਆ ਨਾਲ ਹੀ ਆਪਣਾ ਆਰਾ ਜੇ ਤੇ ਪੁਲ ਬਣਨ ਕਰਕੇ ਤੇ ਜਗ੍ਹਾ ਨਹੀਂ ਰਹੀ ਅਗਲੇ ਬੰਨੇ।
ਅੱਛਾ ਜੀ।
ਤੇ ਰੋਡ ਤੇ ਆਉਂਦਾ ਮਾਲ, ਇਸ ਕਰਕੇ ਪੁਲ ਦੇ ਹੇਠਾਂ ਮੈਂ ਮਾਲ ਲਵਾਉਂਦਾ ਵਾਂ।
ਹਾਂਜੀ।
ਜਦੋਂ ਡੈਡੀ ਦੇ ਹੋਣ ਤੋਂ ਦਸ ਸਾਲ ਤੋਂ ਪਹਿਲਾਂ ਪੰਦਰਾਂ ਸਾਲ ਦਾ ਲੱਥਣ ਦਿਆ ਮਾਲ ਇੱਥੇ ਹੀ।
ਹਾਂਜੀ।
ਤੇ ਹੁਣ ਜਾਣ ਕੇ ਕਾਰਪੋਰੇਸ਼ਨ ਨੂੰ ਕੰਪਲੇਂਟਾਂ ਪਾਉਂਦਾ ਵਾ ਕਿ ਮੇਰੀ ਬੜੀ ਉੱਤੋਂ ਤੱਕ ਪਹੁੰਚ ਆ, ਤੇਰਾ ਮਾਲ ਨਹੀਂ ਲੱਗਣ ਦੇਣਾ ਇੱਥੇ।
ਕੌਣ ਕਹਿੰਦਾ ਜੀ?
ਆਹ ਗੁਰਨਾਮ ਸਿੰਘ ਸੀਮਟਾਂ ਵਾਲਾ।
ਅੱਛਾ ਜੀ। ਕੀ ਮੰਗ ਕੀ ਕੀ ਮੰਗ ਕੀ ਕਰਦੇ?
ਹਾਂਜੀ। ਮੰਗ ਇਹੋ ਕਰਦੇ ਆ ਕਿ ਸਾਰੇ ਰੋਟੀ ਖਾਂਦੇ ਆ, ਮੇਰਾ ਸਰ ਰੋਡ ਦੇ ਕਰਕੇ ਆਉਣ ਕਰਕੇ ਮੈਂ ਵੀ ਇੱਥੇ ਸਾਈਡ ਤੇ ਮਾਲ ਲਾਉਂਦਾ ਆਪਣਾ।
ਹਾਂਜੀ।
ਤੇ ਬਸ ਇਹੋ ਕਿ ਮਿਹਨਤ ਕੀਤੀ ਜਾ ਰਹੀ ਹੈ ਤੇ ਉਹਨੂੰ ਮਿਹਨਤ ਨੂੰ ਕਰਨ ਦੇ।
ਤਾਂ ਤੁਹਾਡੇ ਨਾਲ ਕੀ ਲੱਕੜ ਜਿਹੜੇ ਜਿਹੜੇ ਉੱਥੇ ਬੰਦੇ ਲਾਉਂਦੇ ਟਰਾਲੀਆਂ ਉਹ ਤੇ ਪੈਂਚਰ ਵਗੈਰਾ, ਤੇ ਉਹ ਕਹਿੰਦੇ ਇਹਨਾਂ ਨੂੰ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਕਿਹੜੇ ਟਰਾਲੀਆਂ ਲਗਾਉਂਦੇ ਸਰ? ਟਰਾਲ ਨਾ, ਬਿਲਕੁਲ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ ਬਿਲਕੁਲ। ਲਿਆਓ, ਮੇਰੇ ਮੂੰਹ 'ਤੇ ਲਿਆਓ।
ਸਰ, ਉਹਨਾਂ ਵੱਲੋਂ ਕਿਹਾ ਜਾ ਕਿ ਕਾਰਪੋਰੇਸ਼ਨ ਨੂੰ ਫੋਟੋਆਂ ਵਗੈਰਾ ਵੀ ਪਾਉਂਦੇ ਆ ਤੇ।
ਕਾਰਪੋਰੇਸ਼ਨ ਨੂੰ ਫੋਟੋਆਂ ਸਿਰਫ ਪਾਈਆਂ ਸਰ, ਲੱਕੜਾਂ ਲ ਇੱਥੇ ਸਟਾਈਆਂ ਮੇਰੇ ਗੱ ਮੈਂ ਆਪਣਾ ਗੱਡੀਆਂ ਨੇ ਸਾਡੇ ਕੋਲ ਦੋ, ਅਸੀਂ ਗੱਡੀਆਂ ਲ ਜਦੋਂ ਦੁਕਾਨ ਖੋਲ੍ਹ ਕੇ ਸਵੇਰੇ ਗੱਡੀਆਂ ਸਾਹਮਣੇ ਲਾਉਣੀਆਂ ਹੁੰਦੀਆਂ, ਜੋ ਜਗ੍ਹਾ ਪਾਰਕਿੰਗ ਵਾਸਤੇ ਬਣੀ ਹੋਈ ਹੈ। ਪਾਰਕਿੰਗ ਦਾ ਬੋਰਡ ਲੱਗਾ ਹੋਇਆ ਸੀ ਇੱਥੇ ਪਹਿਲੋਂ, ਔਰ ਪਾਰਕਿੰਗ ਦਾ ਬੋਰਡ ਕਾਰਪੋਰੇਸ਼ਨ ਦੂਜਾ ਅਮਲੀ ਉਮਲੀ ਕੋਈ ਬੰਦੇ ਲੋ ਲੋਹਾ ਵੱਢ ਕੇ ਤੋਂ ਲੈ ਗਏ। ਸਿਰਫ ਗੱਡੀਆਂ ਵਾਸਤੇ ਲਾਉਣ ਵਾਸਤੇ ਪਾਰਕਿੰਗ ਜਗ੍ਹਾ ਬਣੀ ਹੈ, ਨਾ ਕਿ ਲੱਕੜਾਂ ਸਟਾਉਣ ਵਾਸਤੇ।
ਸਰਕਾਰ ਦੇ ਖਿਲਾਫ ਯੂਥ ਕਾਂਗਰਸ ਦਾ ਹੱਲਾ ਬੋਲ। ਬਿਜਲੀ ਦੇ ਲੱਗ ਰਹੇ ਲੰਮੇ ਲੰਮੇ ਕੱਟਾਂ ਦੇ ਮੁੱਦੇ ਨੂੰ ਲੈ ਕੇ ਪਟਿਆਲਾ ਬਿਜਲੀ ਬੋਰਡ ਦੇ ਹੈੱਡ ਆਫਿਸ ਦੇ ਬਾਹਰ ਧਰਨਾ ਲਗਾਇਆ ਗਿਆ। ਇਸ ਮੌਕੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਨੇ ਕਿਹਾ ਕਿ ਸਰਕਾਰ ਵੱਲੋਂ ਬਿਜਲੀ ਦੀਆਂ ਦਿੱਤੀਆਂ ਗਈਆਂ ਗਰੰਟੀਆਂ ਪੂਰੀ ਤਰ੍ਹਾਂ ਫੇਲ ਹਨ। ਸਰਕਾਰ ਕਿਸਾਨਾਂ ਨੂੰ ਵੀ ਬਿਜਲੀ ਦੇਣ ਵਿੱਚ ਫੇਲ ਸਾਬਤ ਹੋਈ ਹੈ।
ਮੁੱਖ ਮੰਤਰੀ ਸਾਹਿਬ ਨੇ ਦੋ ਹਜ਼ਾਰ ਬਾਈ ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਅਸੀਂ ਗਾਰੰਟੀ ਦਿੰਨੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਚੌਵੀ ਘੰਟੇ ਬਿਜਲੀ ਔਰ ਮੁਫਤ ਬਿਜਲੀ ਮੁਹੱਈਆ ਕਰਾਈ ਜਾਊਗੀ। ਔਰ ਪਿਛਲੇ ਹਫਤੇ ਤੋਂ ਜੋ ਮਾਹੌਲ ਬਣਿਆ, ਇੱਕ ਬਿਜਲੀ ਸੰਕਟ ਪੰਜਾਬ ਦੇ ਵਿੱਚ ਪੈਦਾ ਹੋ ਗਿਆ, ਇਲੈਕਟ੍ਰਿਸਿਟੀ ਕ੍ਰਾਈਸਿਸ ਪੰਜਾਬ ਦੇ ਵਿੱਚ ਪੈਦਾ ਹੋ ਗਈ ਹੈ, ਔਰ ਉਹਦੀ ਜਵਾਬਦੇਹੀ ਔਰ ਸਰਕਾਰ ਨੂੰ ਯਾਦ ਦਿਵਾਉਣ ਕਿ ਤੁਸੀਂ ਚੌਵੀ ਘੰਟੇ ਮੁਫਤ ਬਿਜਲੀ ਦੇਣ ਦਾ ਪੰਜਾਬ ਦੇ ਲੋਕਾਂ ਨਾਲ ਤੁਸੀਂ ਗਾਰੰਟੀ ਦਿੱਤੀ ਸੀਗੀ। ਔਰ ਜੋ ਹਸਪਤਾਲਾਂ ਦਾ ਹਾਲ ਹੋਇਆ, ਕੱਲ ਵੀ ਰਜਿੰਦਰਾ ਹਸਪਤਾਲ ਇੱਕ ਮੌਤ ਹੋਈ ਹੈ ਜਦੋਂ ਲਾਈਟ ਗਈ ਉਹਦੇ ਦੋ ਘੰਟੇ ਬਾਅਦ। ਔਰ ਵੱਡੇ ਵੱਡੇ ਕੱਟ ਹਸਪਤਾਲਾਂ 'ਚ ਲੱਗ ਰਹੇ ਨੇ, ਪਿੰਡਾਂ 'ਚ ਕਿਸਾਨਾਂ ਲਈ ਬਿਜਲੀ ਨਹੀਂ ਜਾ ਰਹੀ, ਔਰ ਘਰਾਂ ਘਰੇਲੂ ਜਿਹੜੇ ਉਤਪਾਦਕ ਨੇ ਉਹ ਤੰਗ ਨੇ। ਦਸ ਦਸ ਘੰਟਿਆਂ ਦੇ ਜਿਹੜੇ ਜਿਹੜੇ ਕਰੰਟ ਨਹੀਂ ਆ ਰਿਹਾ ਔਰ ਬਿਜਲੀ ਨਹੀਂ ਆ ਰਹੀ, ਕੱਟ ਲੱਗ ਰਹੇ ਨੇ ਦਸ ਦਸ ਘੰਟਿਆਂ ਦੇ ਸਾਰੇ ਪੰਜਾਬ ਦੇ ਵਿੱਚ। ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਦਰਦ ਹੈ, ਉਹ ਪੰਜਾਬ ਯੂਥ ਕਾਂਗਰਸ ਅੱਜ ਉਹਨੇ ਹਾਈਲਾਈਟ ਕੀਤਾ ਹੈ ਔਰ ਪੀਐਸਪੀਸੀਐਲ ਦੇ ਸਾਹਮਣੇ ਆ ਕੇ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਯਾਦ ਦਿਵਾਉਣ ਆਏ ਹੈ ਕਿ ਤੁਹਾਡੀ ਇਹ ਗਾਰੰਟੀ ਸੀਗੀ, ਉਸ ਗਾਰੰਟੀ ਨੂੰ ਭੁੱਲੋ ਨਾ। ਯਾਦ ਕਰਾਉਣ ਲਈ ਪੰਜਾਬ ਦੇ ਲੋਕ ਇਕੱਠੇ ਹੋ ਰਹੇ ਨੇ। ਅਗਲਾ ਬੈਠੇ ਹੋ ਰਹੇ ਸੀ, ਉਸ ਤੋਂ ਬਾਅਦ ਬੈਠੇ ਹੈ। ਜਦ ਤੱਕ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਜਾਂ ਸਾਡਾ ਮੈਸੇਜ ਮੁੱਖ ਮੰਤਰੀ ਸਾਹਿਬ ਤੱਕ ਨਹੀਂ ਜਾਂਦਾ, ਅਸੀਂ ਬੈਠੇ ਹਾਂ ਔਰ ਸਰਕਾਰ ਨੂੰ ਇਹ ਗੱਲ ਯਾਦ ਦਵਾ ਕੇ ਜਾਵਾਂਗੇ। ਪੀਐਸਪੀਸੀਐਲ ਜਿੱਥੋਂ ਸੰਚਾਲਨ ਹੁੰਦਾ ਹੈ, ਸਾਰੇ ਪੰਜਾਬ ਦੀ ਬਿਜਲੀ ਦਾ ਵਿਤਰਨ ਹੁੰਦਾ ਹੈ, ਉੱਥੋਂ ਅਸੀਂ ਇਹ ਮੈਸੇਜ ਦੇਣ ਆਏ ਹਾਂ ਕਿ ਪੰਜਾਬ ਦੇ ਲੋਕਾਂ ਦਾ ਦਰਦ ਬਹੁਤ ਵੱਡਾ ਹੈ ਔਰ ਇਹਨੂੰ ਸਾਂਭਣ ਦੀ ਲੋੜ ਹੈ, ਇਹਦੇ ਤੇ ਕੁਝ ਕਰਨ ਦੀ ਲੋੜ ਹੈ। ਜਿਹੜੇ ਨਵੇਂ ਥਰਮਲ ਪਲਾਂਟ ਹੈ, ਜਿਹੜੀ ਪੁਰਾਣੀਆਂ ਗਰੰਟੀਆਂ ਉਹਨਾਂ ਦਾ ਕੀ ਹੈ, ਉਹਦਾ ਜਵਾਬਦੇਹੀ ਕੌਣ ਹੈ ਜੀ? ਅਕਾਊਂਟੇਬਿਲਟੀ ਉਹਦੀ ਕਿਹਦੀ ਫਿਕਸ ਕਰਨੀ ਹੈ? ਸੋ ਇਹ ਸਾਰੇ ਜਵਾਬ ਨੇ ਜਿਹੜੇ ਨਵੇਂ ਥਰਮਲ ਪਲਾਂਟ ਤਾਂ ਬਹੁਤ ਵੱਡੀਆਂ ਗੱਲਾਂ ਨੇ। ਤੁਸੀਂ ਪੁਰਾਣਿਆਂ ਨੂੰ ਹੀ ਠੀਕ ਤਰੀਕੇ ਚਲਾ ਲਓ, ਤੁਸੀਂ ਬਿਜਲੀ ਘਰਾਂ 'ਚ ਠੀਕ ਤਰੀਕੇ ਨਾਲ ਭੇਜ ਦਿਓ। ਕਚਹਿਰੀਆਂ 'ਚ ਬਿਜਲੀ ਨਹੀਂ ਜਾ ਰਹੀ ਜਿੱਥੇ ਹੌਟਲਾਈਨ ਹੁੰਦੀ ਹੈ, ਹਸਪਤਾਲਾਂ 'ਚ ਬਿਜਲੀ ਨਹੀਂ ਜਾ ਰਹੀ ਜਿੱਥੇ ਮੌਤਾਂ ਹੋ ਰਹੀਆਂ ਨੇ, ਇਹਦਾ ਜਵਾਬਦੇਹ ਕੌਣ ਹੈ? ਨਵੇਂ ਥਰਮਲ ਪਲਾਂਟ ਦਾ ਪਤਾ ਨਹੀਂ ਅਗਲੀ ਸਰਕਾਰ ਦੇਵੇ, ਕਿਹੜੀ ਸਰਕਾਰ ਦੇਵੇ। ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਧਰਾਤਲ ਤੇ ਕੋਈ ਫਰਕ ਨਹੀਂ ਪੈਣਾ, ਚੁਟਕਲੇ ਸੁਣਾਉਣ ਨਾਲ ਕੋਈ ਫਰਕ ਨਹੀਂ ਪੈਣਾ।
ਨਾਲ ਆਇਆ ਕੱਟਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਅੱਜ ਸਾਡੇ ਪੰਜਾਬ ਦੇ ਨਵ ਨਿਯੁਕਤ ਇੰਚਾਰਜ ਰਸ਼ਿੰਦਰ ਜੀ ਰਸ਼ਿੰਦਰ ਮਾਹਰ ਜੀ ਵੱਲੋਂ ਅੱਜ ਸਟੇਟ ਲੈਵਲ ਦਾ ਇੱਕ ਪ੍ਰੋਟੈਸਟ ਰੱਖਿਆ ਸੀਗਾ, ਜਿਹੜੇ ਕਿ ਕਾਫੀ ਦਿਨਾਂ ਤੋਂ ਬਿਜਲੀ ਦੇ ਕੱਟ ਲੱਗ ਰਹੇ ਨੇ, ਉਹਨਾਂ ਨੂੰ ਅੱਜ ਬਿਜਲੀ ਦੇ ਬਿਜਲੀ ਦੇ ਹੈੱਡ ਆਫਿਸ 'ਚ ਅੱਜ ਸਾਰੀ ਸਾਡੀ ਯੂਥ ਕਾਂਗਰਸ ਦੀ ਅਗਵਾਈ ਕਰਦੇ ਸਾਡੇ ਵਾਈਸ ਪ੍ਰਧਾਨ ਉਦੇਵੀਰ ਸਿੰਘ ਢਿੱਲੋਂ ਜੀ ਤੇ ਸਾਡੇ ਸਾਰੇ ਜ਼ਿਲ੍ਹਿਆਂ ਦੇ ਸਾਥੀ ਨਾਲ ਆ ਕੇ ਅੱਜ ਅਸੀਂ ਇਹਦੇ ਪ੍ਰੋਟੈਸਟ ਅਫਸਰਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਸਰਕਾਰ ਪਿਛਲੇ ਸਮਿਆਂ ਦੌਰਾਨ ਜਿਹੜੀ ਚੌਵੀ ਘੰਟੇ ਬਿਜਲੀ ਦੀ ਗੱਲ ਕਰਦੀ ਸੀ, ਸਰਪਲਸ ਬਿਜਲੀ ਦੀ ਗੱਲ ਕਰਦੀ ਸੀ, ਅੱਜ ਉਹ ਕਿੱਥੇ ਗਈ ਬਿਜਲੀ? ਅੱਜ ਜਿਹੜੀ ਕਿ ਇੰਨੀ ਗਰਮੀ 'ਚ ਜਿਹੜੀ ਕਿ ਅੱਜ ਝੋਨੇ ਦੀ ਬਿਜਾਈ ਦਾ ਸਮਾਂ ਚੱਲ ਰਿਹਾ, ਜਿਹੜੇ ਕਿ ਕਿਸਾਨ ਕਹਿ ਰਹੇ ਨੇ ਪੰਜ ਪੰਜ ਚਾਰ ਚਾਰ ਦਿਨਾਂ ਤੋਂ ਬਿਜਲੀ ਦੇ ਕੱਟ ਲੱਗ ਰਹੇ ਨੇ, ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ, ਉਹਨਾਂ ਦੀ ਫਸਲ ਜਿਹੜੀ ਉਗਾ ਰਹੇ ਨੇ, ਝੋਨਾ ਲਗਾ ਰਹੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੋਏਗਾ? ਤੁਸੀਂ ਜਿਹੜੀ ਕਿ ਰਜਿੰਦਰਾ ਹਸਪੀਟਲ 'ਚ ਜਿਹੜੇ ਕਿ ਚਾਰ ਪੰਜ ਦਿਨਾਂ ਪਹਿਲਾਂ ਤੁਸੀਂ ਦੇਖਿਆ ਉੱਥੇ ਇੱਕ ਮੌਤ ਵੀ ਹੋਈ ਹੈ, ਪਲੱਸ ਉੱਥੇ ਆਪਰੇਸ਼ਨ ਬਿਜਲੀ ਟਾਰਚ ਨਾਲ ਕੀਤਾ ਗਿਆ, ਜਿਹੜੀ ਕਿ ਸਕੂਲਾਂ ਦੀ ਬੱਚਿਆਂ ਦੀ ਪੜ੍ਹਾਈ ਦਾ ਫਿਕਰ, ਜਿਹੜੀ ਕਿ ਫੈਕਟਰੀਆਂ ਚੱਲ ਰਹੀਆਂ ਉੱਥੇ ਲਾਈਟ ਦੇ ਕੱਟ ਗੱਲ ਕਰਦੇ ਹਾਂ, ਆਮ ਘਰਾਂ ਦੇ ਘਰੇਲੂ ਦੀ ਬਿਜਲੀ ਦੇ ਕੱਟਾਂ ਦੀ ਗੱਲ ਕਰਦੇ ਹਾਂ। ਅਸੀਂ ਸਵਾਲ ਪੁੱਛਣ ਆਏ ਹਾਂ, ਇਹ ਸਰਕਾਰ ਅੱਜ ਸੁੱਤੀ ਪਈ ਸਰਕਾਰ ਨੂੰ ਜਗਾਉਣ ਆਏ ਵੀ ਜਾਂ ਤੇ ਜਿਹੜੇ ਲੋਕਾਂ ਦੀਆਂ ਇਹ ਆਵਾਜ਼ਾਂ ਨੂੰ ਆਵਾਜ਼ ਸੁਣੋ ਤੇ ਜਿਹੜੀ ਇਹ ਝੂਠੇ ਵਾਅਦੇ ਕਰਕੇ ਜਿਹੜੀ ਤੁਸੀਂ ਸਰਕਾਰ ਆਈ ਸੀ, ਇਹਨਾਂ ਨੂੰ ਜਾਂ ਤੇ ਸਰਕਾਰ ਇਸਤੀਫਾ ਦੇਵੇ ਭਗਵੰਤ ਮਾਨ, ਜਾਂ ਇਹ ਜਿਹੜੇ ਬਿਜਲੀ ਦੇ ਕੱਟ ਲੱਗ ਜਾਂ ਹੋਰ ਮਸਲੇ ਇਹਨਾਂ ਦਾ ਹੱਲ ਕੀਤਾ ਜਾਵੇ।
ਕੋਈ ਬਿਜਲੀ ਦਾ ਨੁਮਾਇੰਦਾ ਮਿਲਣ ਵਾਸਤੇ ਆਏ ਤੁਹਾਡੇ?
ਬਿਲਕੁਲ।
ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਪੇਸ਼ ਕੀਤੇ ਗਏ ਬਜਟ ਤੇ ਆਪਣੀ ਪ੍ਰਤੀਕਿਰਿਆ ਪੇਸ਼ ਕਰਦੇ ਹੋਏ ਸਾਬਕਾ ਕੈਬਨਿਟ ਮੰਤਰੀ ਪੰਜਾਬ ਸੰਗਤ ਸਿੰਘ ਗਿਲਜੀਆਂ ਨੇ ਕਿਹਾ ਹੈ ਕਿ ਇਸ ਬਜਟ ਵਿੱਚ ਜਿੱਥੇ ਖੇਤੀ ਖੇਤਰ ਨੂੰ ਅਣਗੌਲਿਆ ਕੀਤਾ ਗਿਆ, ਉੱਥੇ ਹੀ ਇਹ ਬਜਟ ਸਨਅਤਕਾਰਾਂ ਤੇ ਉਦਯੋਗਪਤੀਆਂ ਲਈ ਨਿਰਾਸ਼ਾ ਵਾਲਾ ਦੱਸਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕੇਂਦਰੀ ਬਜਟ ਵਿੱਚ ਕਿਸਾਨਾਂ ਦੀ ਸਭ ਤੋਂ ਵੱਡੀ ਮੰਗ ਐਮਐਸਪੀ ਬਾਰੇ ਵੀ ਕੋਈ ਐਲਾਨ ਨਹੀਂ ਹੋਇਆ।
ਮੈਨੂੰ ਬੜੀ ਵੱਡੀ ਤੇ ਇਲਾਕੇ ਨੂੰ ਬੜੀ ਵੱਡੀ ਨਿਰਾਸ਼ਾ ਹੈ, ਪੰਜਾਬ ਦੇ ਲੋਕਾਂ ਨੂੰ ਨਿਰਾਸ਼ਾ ਹੈ ਕਿ ਮੋਦੀ ਦਾ ਜਿਹੜਾ ਬਜਟ ਆਇਆ, ਇਹਦੇ ਵਿੱਚ ਪੰਜਾਬ ਲਈ ਬਹੁਤ ਹੀ ਘਾਤਕ ਸਾਬਤ ਹੋਇਆ ਕਿ ਨਾ ਖੇਤੀ ਪ੍ਰਧਾਨ ਸੂਬਾ ਹੈ, ਨਾ ਖੇਤੀ ਲਈ ਕੋਈ ਪੈਸਾ। ਇੱਥੋਂ ਤੱਕ ਕਿ ਜਿਹੜੇ ਹੋਰ ਸੂਬੇ ਨੇ ਜਿਨ੍ਹਾਂ ਨੂੰ ਸਪੈਸ਼ਲੀ ਪੈਕੇਜ ਦਿੱਤੇ ਗਏ ਨੇ, ਤੇ ਅੱਜ ਦੇਸ਼ ਦੇ ਵਿੱਚ ਪੰਜਾਬ ਦੇ ਨਾਲ ਕਾਣੀ ਵੰਡ ਹੋਈ ਹੈ। ਅਸੀਂ ਸਾਰੇ ਚਾਹੁੰਦੇ ਹਾਂ ਕਿ ਪੰਜਾਬ ਦਾ ਇੱਕ ਇੱਦਾਂ ਦਾ ਸੂਬਾ ਸੀ ਜਿਹੜਾ ਦੇਸ਼ ਦਾ ਅੰਨ ਭੰਡਾਰ ਭਰਦਾ ਸੀ, ਤੇ ਅੱਜ ਦੇਸ਼ ਨੂੰ ਲੋੜ ਹੈ ਫਿਰ। ਤੇ ਮੇਰੇ ਸਾਥੀਓ, ਆਪਾਂ ਅੱਜ ਸਾਰੇ ਇਹਦੀ ਵਿਰੋਧਤਾ ਕਰਦੇ ਹਾਂ ਕਿਉਂਕਿ ਪੰਜਾਬ ਬਹੁਤ ਪਿੱਛੇ ਚਲਾ ਗਿਆ ਹੈ। ਅੱਗੇ ਕਿ ਪੰਜਾਬ ਦੀ ਨਿਕੰਮੀ ਸਰਕਾਰ ਇੱਦਾਂ ਦੀ ਬਣ ਗਈ ਹੈ ਭਗਵੰਤ ਮਾਨ ਦੀ, ਜਿਨ੍ਹਾਂ ਨੇ ਵਿੱਤ ਕਮਿਸ਼ਨ ਨੂੰ ਦੱਸਿਆ ਹੀ ਨਹੀਂ ਕਿ ਸਾਨੂੰ ਪੰਜਾਬ ਨੂੰ ਕਿਹੜੀ ਕਿਹੜੀ ਚੀਜ਼ਾਂ ਚਾਹੀਦੀਆਂ ਨੇ। ਇਸ 'ਤੇ ਵੀ ਬਹੁਤ ਨੁਕਸਾਨ ਹੋਇਆ ਹੈ। ਇਸ ਲਈ ਅਸੀਂ ਅੱਜ ਪੰਜਾਬ ਸਾਰਾ ਹੀ ਜਿਹੜਾ ਉਹ ਬੜਾ ਇਹਨੂੰ ਮ ਭੈੜੇ ਮੁੱਦੇ ਨਾਲ ਵੇਖ ਰਿਹਾ ਕਿ ਜਿਹੜਾ ਮੋਦੀ ਨੇ ਬਜਟ ਪੇਸ਼ ਕੀਤਾ, ਇਹਦੇ ਵਿੱਚ ਪੰਜਾਬ ਬਹੁਤ ਪਿੱਛੇ ਚੱਲ ਗਿਆ। ਇਹ ਵੀ ਵਾਅਦਾ ਕੀਤਾ ਸੀ ਕਿ ਜਿਹੜੇ ਪੰਜਾਬ ਪੰਜਾਬ ਦੇ ਮੁਲਾਜ਼ਮ ਨੇ ਉਹਨਾਂ ਦੀ ਜਿਹੜੀ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਂਗੇ, ਉਹ ਵੀ ਨਹੀਂ ਹੋਈ ਇਹਦੇ ਬਜਟ ਦੇ ਵਿੱਚ। ਤੇ ਨਾ ਹੀ ਹਿਮਾਚਲ ਸਾਡਾ ਦੇਖ ਲਓ ਨਾਲ ਸੂਬਾ, ਉੱਥੇ ਸਾਡੀ ਸਰਕਾਰ ਬਣੀ ਹੈ ਤੇ ਉੱਥੇ ਅਸੀਂ ਲਾਗੂ ਕਰਤੀ। ਇਸ ਕਰਕੇ ਖੇਤੀ ਵਾਲੇ ਪਾਸੇ ਵੀ ਮਾਰ ਪਈ ਹੈ, ਤੇ ਨਾਲ ਨਾਲ ਜਿਹੜੇ ਵੀ ਪੰਜਾਬ ਦੇ ਡਿਵੈਲਪਮੈਂਟ ਦੇ ਕੰਮ ਸੀ, ਜਿਹੜਾ ਚੌਦਾਂ ਵਿੱਤ ਕਮਿਸ਼ਨ ਸੀ, ਉਹਦੇ ਵੀ ਪੈਸੇ ਇਹਨਾਂ ਰੋਕੇ ਨੇ, ਤੇ ਪੰਜਾਬ ਨੂੰ ਮਾਲੀ ਜਿਹੜੀ ਹਾਲਾਤ ਪੰਜਾਬ ਦੇ ਠੀਕ ਨਹੀਂ। ਨਾ ਹੀ ਇਹਨਾਂ ਨੇ ਐਮ ਐਸ ਪੀ ਦੀ ਗੱਲ ਜਿਹੜੀ ਗਰੰਟੀ ਜਿਹੜੀ ਦੇਣੀ ਸੀ ਜੀ ਕਿਸਾਨਾਂ ਨੂੰ, ਉਹ ਵੀ ਇਹਨਾਂ ਨੇ ਨਹੀਂ ਦਿੱਤੀ।
ਰਾਤ ਲਗਭਗ ਇੱਕ ਵਜੇ ਦੇ ਕਰੀਬ ਦੋ ਟਰੱਕਾਂ ਦੀ ਟੱਕਰ ਕਾਰਨ ਜ਼ੀਰਕਪੁਰ ਵੱਲ ਜਾਂਦੇ ਹੋਏ ਟ੍ਰੈਫਿਕ ਲਾਈਟ ਵਾਲਾ ਖੰਭਾ ਤੇ ਮੇਨ ਲਾਈਟ ਵਾਲਾ ਖੰਭਾ ਨੂੰ ਵੀ ਨੁਕਸਾਨ ਹੋ ਗਿਆ। ਆਵਾਜਾਈ ਵਿੱਚ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਤੇ ਦੇਖਦਿਆਂ ਹੋਇਆਂ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ ਤਾਂ ਕਿ ਵਾਹਨ ਚਾਲਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਜਾਣਕਾਰੀ ਅਨੁਸਾਰ ਇੱਕ ਪੰਜਾਬ ਨੰਬਰ ਦੀ ਕੀਆ ਕਾਰ ਵੀ ਨੁਕਸਾਨੀ ਗਈ ਹੈ। ਗਨੀਮਤ ਇਹ ਰਹੀ ਕਿ ਇਸ ਹਾਦਸੇ ਦੌਰਾਨ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਰਾਤੀ ਨਾ ਬਾਰਾਂ ਸਾਢੇ ਕੁ ਬਾਰਾਂ ਵਜੇ ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਹੋਈ ਸੀਗੀ, ਪਤਾ ਨਹੀਂ ਉਹਨੂੰ ਝਟਕਾ ਲੱਗਿਆ। ਰਾਤੀ ਸਾਡੇ ਇੱਥੇ ਦੋ ਟਰੱਕਾਂ ਦਾ ਜਿਹੜਾ ਸੀਗਾ ਐਕਸੀਡੈਂਟ ਹੋਇਆ। ਸਾਡੇ ਦੋ ਬਿਜਲੀ ਦੇ ਪੋਲ ਵੀ ਗਿਰੇ ਆ। ਜਿਹੜੀਆਂ ਇਹ ਲਾਈਟਾਂ ਸੀ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਲਾਈਟਾਂ ਵੀ ਸਾਡੀਆਂ ਡੈਮੇਜ ਹੋ ਗਈਆਂ ਤੇ ਰਾਤ ਦੀ ਲਾਈਟ ਬੰਦ ਸੀਗੀ ਤੇ ਜਦੋਂ ਹੀ ਸਾਨੂੰ ਪਤਾ ਲੱਗਿਆ, ਅਸੀਂ ਨਿਰਵਿਘਨ ਟ੍ਰੈਫਿਕ ਨੂੰ ਚਲਾ ਰਹੇ ਹਾਂ ਇਸ਼ਾਰੇ ਕਰਕੇ। ਮੇਰੇ ਤਿੰਨ ਚਾਰ ਮੁਲਾਜ਼ਮਾਂ ਜਿਹੜੇ ਟੋਟਲੀ ਅਸੀਂ ਰੋਡ ਤੇ ਖੜ੍ਹ ਕੇ ਟ੍ਰੈਫਿਕ ਚਲਾ ਰਹੇ ਹਾਂ। ਅਸੀਂ ਜਦੋਂ ਵੀ ਬਿਜਲੀ ਬੋਰਡ ਵਾਲਿਆਂ ਨੂੰ ਫੋਨ ਕੀਤਾ, ਉਹਨਾਂ ਨੇ ਵੀ ਸਾਡਾ ਵਧੀਆ ਸਾਥ ਦਿੱਤਾ।
ਹੁਣ ਅਸੀਂ ਤਾਰ ਇਹਦੀ ਜਿਹੜੀ ਹੈਗੀ ਆ ਪੀਵੀਸੀ ਪਾਤੀ ਆ ਤੇ ਥੋੜੇ ਟਾਈਮ ਦੇ ਵਿੱਚ ਲਾਈਟ ਚੱਲੂਗੀ। ਲੋਕ ਐਵੇਂ ਹੀ ਮਾੜਾ ਕਹਿੰਦੇ ਆ ਬਿਜਲੀ ਬੋਰਡ ਨੂੰ, ਪਰ ਸਾਡਾ ਬਹੁਤ ਵਧੀਆ ਸਾਥ ਦਿੱਤਾ ਉਹਨਾਂ ਨੇ, ਸਾਡੀ ਬੜੇ ਧਿਆਨ ਨਾਲ ਗੱਲ ਸੁਣੀ। ਜੇਈ ਸਾਹਿਬ ਖੁਦ ਆਏ ਇੱਥੇ, ਜੇਈ ਸਾਹਿਬ ਨੇ ਖੁਦ ਸਾਡੇ ਨਾਲ ਕੰਮ ਕਰਵਾਇਆ ਜੀ ਆ ਕੇ।
ਜੀ। ਤੇ ਟ੍ਰੈਫਿਕ ਨੂੰ ਕਿੱਦਾਂ ਕੰਟਰੋਲ ਕੀਤਾ ਜਾ ਰਿਹਾ?
ਟ੍ਰੈਫਿਕ ਨੂੰ ਸਰ ਕੰਟਰੋਲ ਕਰ ਰਹੇ, ਹੁਣ ਲਾਈਟਾਂ ਬੰਦ ਸੀ, ਅਸੀਂ ਸਾਰੇ ਮੁਲਾਜ਼ਮ ਰਲ ਕੇ ਵੀ ਟ੍ਰੈਫਿਕ ਨਿਰਵਿਘਨ ਚੱਲ ਰਹੀ। ਹੁਣ ਚਾਰੋਂ ਰੋਡ ਖਾਲੀ ਹੈ ਜੀ ਬਿਲਕੁਲ, ਕਿਉਂਕਿ ਸਵੇਰੇ ਜਿਹੜੇ ਦੋ ਤਿੰਨ ਆਵਰਸ ਹੁੰਦੇ ਉਹ ਦਫ਼ਤਰ ਦੇ ਆਵਰਸ ਹੁੰਦੇ ਆ, ਤੇ ਸਾਨੂੰ ਵੀ ਇਹ ਸਪੈਸ਼ਲੀ ਗਾਈਡਲਾਈਨ ਵੀ ਦਫ਼ਤਰ ਪਹੁੰਚਣ ਵਾਲੇ ਜਿਹੜੇ ਮੁਲਾਜ਼ਮ ਆ, ਉਹ ਪ੍ਰਾਈਵੇਟ ਮੁਲਾਜ਼ਮ ਆ, ਸਰਕਾਰੀ ਮੁਲਾਜ਼ਮ ਆ, ਨਿਰਵਿਘਨ ਟਾਈਮ ਸਿਰ ਆਪਣੇ ਦਫ਼ਤਰ ਪਹੁੰਚਣ।
ਜੀ।
ਤੇ ਅਸੀਂ ਟ੍ਰੈਫਿਕ ਨੂੰ ਬੜੇ ਸੁਚਾਰੂ ਢੰਗ ਨਾਲ ਚਲਾਇਆ ਜੀ, ਕੋਈ ਜਾਮ ਨਹੀਂ ਸਾਡੀਆਂ ਲਾਈਟਾਂ ਤੇ। ਤੇ ਜਿਹੜੀ ਟਰੱਕ ਸੀਗੇ ਦੋਨਾਂ ਦੇ, ਉਹ ਥਾਣਾ ਜੀਰਕਪੁਰ ਦੇ ਵਿੱਚ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕੀ ਮਸਲਾ ਸੀ, ਕਿੱਦਾਂ ਐਕਸੀਡੈਂਟ ਹੋਇਆ, ਉਹ ਇਨਕੁਆਇਰੀ ਕਰ ਰਹੇ ਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਜੀ, ਬਸ ਗੱਡੀਆਂ ਦਾ ਨੁਕਸਾਨ ਹੋਇਆ, ਮਾਲੀ ਨੁਕਸਾਨ ਹੈ ਥੋੜਾ, ਜਾਨੀ ਨੁਕਸਾਨ ਬਚ।
ਰੂਪਨਗਰ ਦੀ ਜ਼ਿਲ੍ਹਾ ਜੇਲ੍ਹ ਵਿੱਚ ਅੱਜ ਇੱਕ ਹਵਾਲਾਤੀ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ। ਇਸ ਮੌਤ ਤੋਂ ਬਾਅਦ ਜੇਲ੍ਹ ਵਿੱਚ ਬੰਦ ਕੈਦੀ ਅਤੇ ਹਵਾਲਾਤੀਆਂ ਨੇ ਹੰਗਾਮਾ ਕਰ ਦਿੱਤਾ ਤੇ ਜਾਣਕਾਰੀ ਅਨੁਸਾਰ ਇਹਨਾਂ ਨੇ ਭੁੱਖ ਹੜਤਾਲ ਕਰ ਜੇਲ੍ਹ ਪ੍ਰਸ਼ਾਸਨ ਖਿਲਾਫ ਰੋਸ ਵੀ ਪ੍ਰਗਟਾਇਆ। ਮਾਮਲਾ ਭਖਦਾ ਦੇਖ ਰੂਪਨਗਰ ਜ਼ਿਲ੍ਹੇ ਦੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਜੇਲ੍ਹ ਵਿੱਚ ਦਾਖਲ ਹੋਈ, ਜਦਕਿ ਰੂਪਨਗਰ ਰੇਂਜ ਦੇ ਆਈਜੀ ਤੇ ਆਈਜੀ ਜੇਲ੍ਹਾਂ ਸਮੇਤ ਐਸਐਸਪੀ ਤੇ ਡੀਸੀ ਵੀ ਜੇਲ੍ਹ ਵਿੱਚ ਪੁੱਜ ਗਏ। ਜੇਲ੍ਹ ਵਿੱਚ ਬੰਦ ਹਵਾਲਾਤੀ ਦੀ ਮੌਤ ਹੋਣ ਕਾਰਨ ਜੁਡੀਸ਼ੀਅਲ ਅਧਿਕਾਰੀ ਵੀ ਜਾਂਚ ਵਿੱਚ ਜੁਟ ਗਏ।
ਵਿੱਚ ਅ, ਇੱਕ ਹਵਾਲਾਤੀ ਚਰਨਪ੍ਰੀਤ ਸਿੰਘ ਸਨ of Labh Singh N D P S ਦੇ ਕੇਸ ਵਿੱਚ ਬੰਦ ਸੀ। ਤੋ ਉਹਦੀ ਸਵੇਰੇ ਅ, ਤੜਕੇ ਸਾਰ ਚਾਰ ਕੁ ਵਜੇ ਦੇ ਕਰੀਬ ਤਬੀਅਤ ਖਰਾਬ ਹੋ ਗਈ, ਤੋ ਉਹਨੂੰ ਇਮੀਡੀਏਟਲੀ ਜੇਲ੍ਹ ਦੇ ਮੈਡੀਕਲ ਅਫਸਰ ਵੱਲੋਂ ਜਿਹੜੀ ਆ ਉਹ ਫਸਟ ਏਡ ਦਿੱਤੀ ਗਈ ਤੇ ਉਹਦੀ ਕੰਡੀਸ਼ਨ ਨੂੰ ਦੇਖਦੇ ਹੋਏ ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਜਿਹੜਾ ਅ, ਰੋਪੜ ਰੈਫਰ ਕਰ ਦਿੱਤਾ ਗਿਆ ਤੇ ਜਿੱਥੇ ਡਾਕਟਰਾਂ ਨੇ ਚੈੱਕ ਕੀਤਾ ਤੇ ਉਹ ਜਿਹੜੇ ਆ ਉੱਥੇ ਉਹਨਾਂ ਨੂੰ ਮ੍ਰਿਤਕ ਡਿਕਲੇਅਰ ਕਰ ਦਿੱਤਾ ਗਿਆ। ਤੋ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਆ ਉਹ ਜ਼ਿਲ੍ਹਾ ਜੇਲ੍ਹ ਰੋਪੜ ਵਿਖੇ ਅੱਜ ਹੋਈ ਹੈ।
ਉਹਦੇ ਪਰਿਵਾਰ ਜਿਹੜਾ ਹੈਗਾ ਉਹ ਕਹਿ ਰਿਹਾ ਵੀ ਅੰਦਰ ਉਹਦੇ ਨਾਲ ਕੁੱਟਮਾਰ।
ਦੇਖੋ ਜੀ, ਹਾਲੇ ਤੱਕ ਜੋ ਅਸੀਂ ਸਵੇਰ ਦੇ ਪਹੁੰਚੇ ਇੱਥੇ ਤੋ ਜੋ ਦੇਖ ਰਹੇ ਹਾਂ, ਇਸ ਤਰ੍ਹਾਂ ਦੀ ਤੇ ਗੱਲ ਹਾਲੇ ਤੱਕ ਕੋਈ ਸਾਹਮਣੇ ਆਈ ਨਹੀਂ ਹੈ। ਤੋ ਕਿਉਂਕਿ ਕੋਈ ਵੀ ਜਦੋਂ ਕਸਟੋਡੀਅਲ ਡੈਥ ਹੁੰਦੀ ਹੈ, ਉਹਦੇ 'ਚ ਅਸੀਂ ਅ, ਮਾਨਯੋਗ ਸੈਸ਼ਨ ਜੱਜ ਨੂੰ ਜਿਹੜੀ ਆ ਰਿਕੁਐਸਟ ਕਰ ਦਿੰਦੇ ਆ ਕਿ ਉਹਦੇ 'ਚ ਇੱਕ ਜੁਡੀਸ਼ੀਅਲ ਇਨਕੁਆਰੀ ਜਿਹੜੀ ਆ ਜੁਡੀਸ਼ੀਅਲ ਮੈਜਿਸਟ੍ਰੇਟ ਦੁਆਰਾ ਕਰਾਈ ਜਾਵੇ। ਤੋ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਨੇ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਤਾਇਨਾਤ ਕਰ ਦਿੱਤਾ। ਉਹ ਇਹਦੀ ਇਨਕੁਆਰੀ ਕਰ ਰਹੇ ਆ। ਉਹ ਸਾਰੇ ਜਿਹੜੇ ਆ ਅ, ਬੰਦੀਆਂ ਦੇ ਬਿਆਨ ਲੈ ਰਹੇ ਆ, ਉਹਨਾਂ ਦੇ ਵਾਰਸਾਂ ਦੇ ਵੀ ਬਿਆਨ ਲੈ ਰਹੇ ਆ। ਉਹਦੀ ਜਿਹੜੀ ਪ੍ਰੋਪਰ ਜਿਹੜੀ ਆ ਪੋਸਟਮਾਰਟਮ ਹੋਊਗਾ, ਉਹਦੀ ਵੀਡੀਓਗ੍ਰਾਫੀ ਹੋਊਗੀ। ਅਗਰ ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਆਉਂਦਾ ਕਿ ਉਹਦੇ ਨਾਲ ਕੋਈ ਮਾਰ ਕਟਾਈ ਹੋਈ ਹੈ, ਤਾਂ ਉਹਦੇ ਖਿਲਾਫ ਜਿਹੜੀ ਆ ਉਹ ਇਨਕੁਆਰੀ ਦੇ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਜੇ ਤੱਕ ਕਿਸੇ ਜੇਲ੍ਹ
ਨਹੀਂ, ਹਾਲੇ ਤੱਕ ਨਹੀਂ, ਕਿਉਂਕਿ ਇਨਕੁਆਰੀ ਹਾਲੇ ਚੱਲ ਰਹੀ ਆ। ਮੈਜਿਸਟ੍ਰੇਟ ਸਾਹਿਬ ਵੀ ਅੰਦਰ ਹੀ ਬੈਠੇ ਹੋਏ ਆ, ਤੋ ਇਨਕੁਆਰੀ is going on.
ਤੇ ਅੰਦਰ ਜੇਲ੍ਹ ਦੇ।
ਬੰਦੀਆਂ ਦੇ ਵਿੱਚ ਨਾ ਇਹ ਰੋਸ ਹੈਗਾ, ਕਿਉਂਕਿ ਜਿਹੜੀ ਉਹਨਾਂ ਦੀ ਅ, ਜਿਹੜੀ ਚਰਨਪ੍ਰੀਤ ਸਿੰਘ ਦੀ ਇੱਕਦਮ ਹੀ ਇਹ ਨਿਊਜ਼ ਮਿਲੀ ਸਵੇਰੇ ਉਹਨਾਂ ਨੂੰ ਕਿ ਉਹਨਾਂ ਦੇ ਇੱਕ ਸਾਥੀ ਦੀ ਜਿਹੜੀ ਮ੍ਰਿਤ ਅ, ਮੌਤ ਹੋ ਗਈ ਹੈ, ਤੋ ਉਹਨਾਂ ਨੂੰ ਵੀ ਬੜਾ ਸਦਮਾ ਪਹੁੰਚਿਆ ਸਾਰਿਆਂ ਨੂੰ, ਤੋ ਉਹਨਾਂ 'ਚ ਕੁਛ ਰਿਜ਼ੈਂਟਮੈਂਟ ਹੈਗੀ ਆ, ਤੋ ਅਸੀਂ ਉਹਨਾਂ ਨੂੰ ਸੁਣਵਾਈ ਕਰ ਰਹੇ ਹਾਂ, ਤੋ ਹੱਲ ਹੋ ਜੂਗੀ।
ਰਿਜ਼ੈਂਟਮੈਂਟ ਉਹ
ਨਹੀਂ, ਖਾਣਾ ਸਵੇਰੇ ਵੰਡ ਦਿੱਤਾ ਸੀ ਅਸੀਂ, ਖਾਣਾ ਵੰਡਤਾ ਸੀ, ਉਸ ਤੋਂ ਬਾਅਦ ਇਹ ਥੋੜ੍ਹੀ ਜਿਹੀ ਪ੍ਰੋਬਲਮ ਸ਼ੁਰੂ ਹੋਈ ਆ, ਤੋ ਅਸੀਂ ਰਿਜ਼ੋਲਵ ਕਰਨ ਜਾ ਰਹੇ ਹਾਂ। ਸਾਰੀ ਐਡਮਿਨਿਸਟ੍ਰੇਸ਼ਨ ਪਹੁੰਚੀ ਹੋਈ ਇੱਥੇ, ਤੋ ਅਸੀਂ ਉਹਨੂੰ ਰਿਜ਼ੋਲਵ ਕਰ ਰਹੇ ਹਾਂ।
ਜਿਹੜਾ।
ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।